ਦੁੱਖ ਹੈ ਲੋਕਾਂ ਦੇ, ਵੇਖੋ ਵੇਖੋ ਬੱਚਿਆਂ ਨੂੰ। ਇਹ ਜਿਹੜਾ ਵੀਹਾਂ ਰੁਪਈਆਂ ਦਾ ਲੰਗਰ ਲੰਗਰ ਆ, ਉਹ ਚੱਲ ਰਿਹਾ। ਜਦੋਂ ਬੰਦੇ ਦੇ ਗੋਡੇ ਲੱਗ ਜਾਂਦੇ ਆ ਨਾ, ਉੱਠਣਾ ਬਹੁਤ ਔਖਾ ਹੈ, ਬਹੁਤ ਔਖਾ ਹੈ।
ਪ੍ਰਸ਼ਾਦਾ ਫੜਦੇ ਵੀ ਅੰਕਲ ਅੱਥਰੂ ਡਿੱਗਦੇ ਆ ਜੀ, ਹਨਾ ਜੀ। ਤੇ ਦਸਵੇਂ ਪਿਤਾ ਹਨਾ, ਜਿਨ੍ਹਾਂ ਨੇ ਚਾਰ ਆਪਣੇ ਹਨਾ ਸਾਹਿਬਜ਼ਾਦੇ ਵਾਰਤੇ ਜੀ।
ਬਿਲਕੁਲ ਬਿਲਕੁਲ ਜੀ, ਉਹਨਾਂ ਦੀਆਂ ਕੁਰਬਾਨੀਆਂ ਤੇ ਕਿਤੇ ਵਾਰੇ ਵਾਰੇ ਦੇਈਏ, ਉਹਨਾਂ ਦਾ ਤਾਂ ਦੁਨੀਆ ਤੇ ਨਾ ਉਹਨਾਂ ਵਰਗਾ ਹੋਇਆ ਨਾ ਹੋ ਸਕਦਾ।
ਦੂਰ ਅੰਦੇਸ਼ੀ ਕਿੱਡੀ ਗੁਰੂਆਂ ਦੀ ਗੱਲ ਹੈ ਜੀ।
ਹੂੰ। ਅੱਜ ਉਹਨਾਂ ਨੇ ਬੁਰਾ ਕੀਤਾ ਤੇ ਭਲਾ ਵੀ ਤਾਂ ਉਹਨਾਂ ਕਰਨਾ। ਜੇ ਉਹਨਾਂ ਕ- ਲੱਖੋਂ ਕੱਖ ਕਰ ਦਿੱਤਾ ਤੇ ਕੱਖੋਂ ਲੱਖ ਵੀ ਤਾਂ ਉਹਨਾਂ ਨੇ ਕਰਨਾ ਨਾ।
ਗੁੱਸਾ ਗਿਲਾ ਨਹੀਂ, ਮਲਾਲ ਨਹੀਂ ਹੁੰਦਾ ਕਿ ਰੱਬ ਕਿਹੋ ਜਿਹਾ ਕਹਿਰ ਵਰਤਾਈ ਜਾ ਰਿਹਾ ਜੀ।
ਬਿਲਕੁਲ, ਰੱਬ ਨਾਲ ਅਸੀਂ ਗੁੱਸਾ ਕਰਨਾ ਹੀ ਬੇਵਕੂਫ ਇਨਸਾਨ ਦੀ ਇਨਸਾਨੀ ਹੈ। ਸਤਾਰਾਂ ਕਿੱਲੇ ਕਮਾਦ ਸੀਗਾ, ਕੁਛ ਇਹ ਝੋਨਾ ਸੀਗਾ ਤੇ ਸਭ ਉਹ ਵੀ ਡੁੱਬ ਗਿਆ। ਸਤਿ
ਤਾਂ ਮਣ ਮਣ ਘਰਾਂ ਦੇ ਉੱਤੇ ਗਾਰ ਚੜੀ ਹੋਈ ਹੈ, ਜਿਹੜੀ ਗਾਰ ਲੋਕ ਆਪਣੇ ਘਰਾਂ ਦੀ ਸਾਫ਼ ਕਰ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਕਿਉਂਕਿ ਦੁਬਾਰਾ ਉੱਠਣਾ ਬਹੁਤ ਜ਼ਿਆਦਾ ਮੁਸ਼ਕਲ ਹੈ, ਕਿਉਂਕਿ ਖੇਤਾਂ ਦੇ ਵਿੱਚ ਵੀ ਪੰਜ ਪੰਜ ਫੁੱਟ ਜਿਹੜਾ ਆ ਰੇਤਾ ਚੜਿਆ ਹੋਇਆ। ਆਪਾਂ ਤੁਹਾਨੂੰ ਰੇਤਾ ਦਿਖਾਇਆ, ਤਾਂ ਉਸੇ ਤਰੀਕੇ ਦੇ ਨਾਲ ਜਿਹੜੀ ਗਾਰ ਘਰਾਂ ਦੇ ਵਿੱਚ ਵੜੀ ਆ ਰੇਤ ਦੇ ਨਾਲ, ਕਿਉਂਕਿ ਦਰਿਆ ਦੇ ਨਾਲ ਜੋ ਗਾਰ ਆਈ ਹੈ, ਜੋ ਹੜ੍ਹ ਦੇ ਨਾਲ ਗਾਰ ਆਈ ਹੈ, ਉਹ ਘਰਾਂ ਦੇ ਵਿੱਚ ਵੜੀ ਹੈ। ਤੇ ਬਜ਼ੁਰਗ ਬਾਪੂ ਜੀ ਜਿਹੜੇ ਲਗਾ ਲਗਾਤਾਰ ਲੱਗੇ ਹੋਏ ਆ, ਤੇ ਜੋ ਗੰਦ ਮੰਦ ਬਾਹਰੋਂ ਸਾਰਾ ਘਰਾਂ ਦੇ ਅੰਦਰ ਵੜ ਗਿਆ, ਘਰਾਂ ਦਾ ਸਮਾਨ ਬੁਰੇ ਤਰੀਕੇ ਦੇ ਨਾਲ ਖਰਾਬ ਹੋਇਆ, ਨਾਲ ਨਿਆਣੇ ਵੀ ਜਿਹੜੇ ਲੱਗੇ ਹੋਏ ਆ। ਬਾਪੂ ਜੀ ਆਜੋ, ਬਾਪੂ ਜੀ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸ਼੍ਰੀ ਅਕਾਲ ਜੀ।
ਮਤਲਬ ਕਿ ਦੇਖੋ ਨਾ ਕਿੰਨੀ ਉਮਰ ਹੋ ਗਈ ਤੁਹਾਡੀ, ਤੇ ਅੱਜ ਫਿਰ ਹਾਲਾਤ ਜਿਹੜੇ ਆ ਉਹ ਪੰਜਾਬ ਦੇ ਸੁਧਰਨ ਦਾ ਨਾਮ ਨਹੀਂ ਲੈ ਰਹੇ। ਕਦੇ ਕੋਈ ਮਾਰ ਪੈਂਦੀ ਹੈ, ਕਦੇ ਕੋਈ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਮੈਂ ਅਸੀਂ ਇਸੇ ਗੱਲਾਂ ਸਹਿਮਤ ਹੈਗੇ ਹਾਂ। ਹਾਂਜੀ, ਜਾਂ ਸਾਨੂੰ ਏਟੀ ਏਟ ਏਟੀ ਏਟ ਵਿੱਚ ਵੀ ਫਲੱਡ ਆਇਆ ਸੀਗਾ, ਪਰ ਹੁਣ ਉਹ ਤੋਂ ਵੀ ਜ਼ਿਆਦਾ ਆਇਆ।
ਜੀ
ਅਤੇ ਇਹ ਤਾਂ ਜੀ ਸਰਕਾਰਾਂ ਨੂੰ ਚਾਹੀਦਾ। ਇਹ ਸਿਆਣੇ ਜੇ ਤੁਸੀਂ।
ਜੀ ਬਾਪੂ ਜੀ, ਪਰ ਅੱਜ ਹਨਾ ਅੰਦਰੋਂ ਦਿਲ ਦੁਖਦਾ ਕਿ ਕੀ ਹਾਲਾਤ ਘਰ ਦੇ ਬਣ ਗਏ ਜੀ। ਮਤਲਬ ਕੌਣ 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 ਜਾਣੇ ਜੀ ਕਿਸਾਨ ਦੀਆਂ ਜੀ।
ਔ- ਔਖਾ ਔਖਾ
ਆ ਦੇਖੇ ਆ ਦੇਖੋ ਜੀ, ਤੁਸੀਂ ਇਹ ਲੱਗੇ ਹੋਏ ਆ, ਕਿੰਨਾ ਟਾਈਮ ਲੱਗ ਜੂਗਾ ਇਹਨੂੰ ਸਾਫ਼ ਕਰਨ ਲਈ?
ਬਹੁਤ ਬਹੁਤ ਮੁਸ਼ਕਿਲ ਹੈ। ਇਹ ਤਾਂ ਨਾ ਮੇਰੇ ਖਿਆਲ ਦੇ ਵਿੱਚ ਮਹੀਨਾ ਲੱਗ ਜਾਣਾ। ਹਾਂ, ਸਮ ਟਾਈਮ ਜੋ ਹੈ ਮਹੀਨਾ ਟਾ- ਲੱਗ ਜਾਣਾ, ਆਰਾਮ ਨਾਲ ਲੱਗ ਜਾਣਾ। ਅਤੇ ਬੜਾ ਹੀ ਦੁੱਖ ਹੈ ਜੀ, ਕੀ ਕਰ ਸਕਦੇ ਹਾਂ ਪਰਮਾਤਮਾ ਦੀ।
ਦਿਲ ਦੇ ਵਿੱਚ ਆਉਂਦਾ ਕਿ ਮਹੀਨਾ ਰੋਟੀ ਕਿੱਥੋਂ ਖਾਵਾਂਗੇ, ਕੀ ਕੰਮ ਕਰਾਂਗੇ ਹਨਾ।
ਔਖਾ ਔਖਾ ਜੀ, ਫਸਲ ਮਾਰੀ ਗਈ। ਹਾਂਜੀ, ਘੱਟ ਹੈ।
ਕਿੰਨੀ ਅੰਕਲ ਫਸਲ ਸੀ ਤੁਹਾਡੀ ਜੀ?
ਹਾਂਜੀ, ਇਹ ਸਤਾਰਾਂ ਕਿੱਲੇ ਜੀ ਕਮਾਦ।
ਕਿੰਨੀ ਫਸਲ ਸੀ ਅੰਕਲ ਜੀ? ਅੱਛਾ, ਸਤਾਰਾਂ ਦੇ ਸਤਾਰਾਂ ਤਬਾਹ ਹੋ ਗਏ।
ਇਹ ਮੇਰੇ ਭੈਣ ਜੀ ਦਾ ਘਰ ਆ, ਇਹ ਹੈਲਪ ਵਾਸਤੇ ਆਏ ਹੋਏ ਆ।
ਅੱਛਾ ਜੀ
ਅਤੇ ਸਤਾਰਾਂ ਕਿੱਲੇ ਕਮਾਦ ਸੀਗਾ, ਕੁਛ ਇਹ ਝੋਨਾ ਸੀਗਾ ਅਤੇ ਸਭ ਉਹ ਵੀ ਡੁੱਬ ਗਿਆ। ਅਤੇ ਬਾਕੀ ਤੁਸੀਂ ਅੰਦਰ ਦੇਖ ਸਕਦੇ ਤੁਸੀਂ। ਅਤੇ
ਅੰਕਲ, ਮੈਨੂੰ ਲੱਗਦਾ ਜਿੱਦਾਂ ਪੰਜਾਬੀ ਇੱਥੇ ਮਦਦ ਕਰਨ ਲਈ ਆ ਰਹੇ ਜਾਂ ਚਾਹੇ ਕੋਈ ਰਾਸ਼ਨ ਪਾਣੀ ਕੁਛ ਪਹੁੰਚਾ ਰਿਹਾ ਹਨਾ, ਮਤਲਬ ਜੇ ਉਹ ਨਾ ਹੁੰਦੇ ਤਾਂ ਕੀ ਹੁੰਦਾ ਜੀ?
ਮੈਂ ਕਹਿੰਦਾ ਜੀ ਹੈਲਪ ਕਿੰਨੀ ਕੀਤੀ ਆ, ਅਸੀਂ ਕੁਛ ਕਹਿ ਨਹੀਂ ਸਕਦੇ ਕਿ ਕੋਈ ਸਾਡੇ ਕੋਲ ਬਿਆਨ ਨਹੀਂ ਹੈਗਾ ਧੰਨਵਾਦ ਕਰਨ ਦਾ ਕਿ ਇੰਨੀ ਹੈਲਪ ਕੀਤੀ ਲੋਕਾਂ ਨੇ।
ਅੱਧੀ ਅੱਧੀ ਰਾਤ ਤੱਕ ਮੋਮਬੱਤੀਆਂ ਤੱਕ ਮਤਲਬ ਤੇ ਹਰ ਚੀਜ਼ ਪਹੁੰਚੀ ਆ। ਜੇ ਅੱਜ ਅਸੀਂ ਕਹਿ ਦਈਏ ਕਿ ਅਸੀਂ ਭੁੱਖੇ ਮਰ ਗਏ, ਉਹਨਾਂ ਵੱਲ ਭੁੱਖੇ ਬਿਲਕੁਲ ਨਹੀਂ ਮਰੇ। ਬਹੁਤ ਜ਼ਿਆਦਾ ਹੈਲਪ ਕੀਤੀ ਆ। ਮੈਂ ਕਹਿੰਦਾ ਕੋਟ ਕੋਟ ਧੰਨਵਾਦ ਕਰਦੇ ਉਹਨਾਂ ਦਾ। ਤੇ ਬਾਕੀ ਤੇ
ਅੰਕਲ, ਤੁਹਾਡੇ ਭੈਣ ਦਾ ਘਰ ਆ, ਪਰ ਰੋਣਾ ਤੁਹਾਨੂੰ ਦੇਖੋ ਨਾ ਬਰਾਬਰ ਹੀ ਆ ਰਿਹਾ ਜੀ, ਨਾਲ ਜੰਮੇ ਜਾਏ ਦਾ ਕਹਿੰਦੇ ਦੁੱਖ ਬਰਾਬਰ ਹੁੰਦਾ ਜੀ। ਸੋ ਦੇਖੋ ਬਹੁਤ ਮਾੜੇ ਹਾਲਾਤ ਆ ਜੀ ਹਨਾ। ਤੇ ਬਾਪੂ ਜੀ, ਹੁਣ ਤੁਹਾਨੂੰ ਲੋੜ ਇਸ ਵੇਲੇ ਕਿਹੜੀ ਕਿਹੜੀ ਚੀਜ਼ ਦੀ?
ਮੈਂ ਤੁਹਾਨੂੰ ਦੱਸਾਂ ਕਿ ਇੱਕ ਮਹੀਨਾ ਪਹਿਲੇ ਮੇਰੇ ਸਾਡੇ ਜੋ ਜੀਜਾ ਜੀ ਐਕਸਪਾਇਰ ਹੋ ਗਏ, ਸੂਬੇਦਾਰ ਰਿਟਾਇਰਮੈਂਟ ਆਏ ਸੀ ਸਿੱਖ ਰੈਜੀਮੈਂਟ ਵਿੱਚੋਂ। ਔਰ ਉਹ ਤੋਂ ਦੋ ਦੋ ਮਹੀਨੇ ਪਹਿਲੇ ਭੈਣ ਜੀ ਉਹਨਾਂ ਦੀ ਬੇਟੀ, ਉਹਨਾਂ ਦੇ ਬੱਚਾ ਸੀ ਤੇਰਾਂ ਸਾਲ ਦਾ, ਉਹਦਾ ਐਕਸੀਡੈਂਟ, ਮਤਲਬ ਬਲੈਰੋ ਗੱਡੀ ਉੱਤੋਂ ਚੜ੍ਹਾਤੀ। ਤਿੰਨ ਮਹੀਨੇ ਪਹਿਲੇ ਇਹ ਕੰਮ ਹੋਇਆ। ਆਫਟਰ ਟੂ ਮੰਥਸ ਜੋ ਆ ਇਹ ਭਾਜੀ ਦੀ ਡੈਥ ਹੋ ਗਈ। ਅਤੇ ਭਾਜੀ ਦੀ ਡੈਥ ਭੋਗ ਤੋਂ ਆਫਟਰ ਫੋਰ ਡੇਜ਼ ਜੋ ਹੈ ਇਹ ਫਲੱਡ ਫਲੱਡ ਆ ਗਿਆ। ਇਹ ਬਹੁਤ ਔਖਾ ਹੈ।
ਰੱਬ ਨਾਲ ਅੰਕਲ ਗੁੱਸਾ ਗਿਲਾ ਨਹੀਂ, ਮਲਾਲ ਨਹੀਂ ਹੁੰਦਾ ਕਿ ਰੱਬ ਕਿਹੋ ਜਿਹਾ ਕਹਿਰ ਵਰਸਾਈ ਜਾ ਰਿਹਾ ਜੀ?
ਬਿਲਕੁਲ, ਰੱਬ ਨਾਲ ਅਸੀਂ ਗੁੱਸਾ ਕਰਨਾ ਹੀ ਬੇਵਕੂਫ ਇਨਸਾਨ ਦੀ ਇਨਸਾਨੀ ਹੈ, ਕਿਉਂ ਰੱਬ ਤਾਂ ਕਦੀ ਬੁਰਾ ਕਰਦਾ ਨਹੀਂ ਹੈ, ਬਾਪ ਕਦੀ ਮਾਂ ਬੱਚਿਆਂ ਦਾ ਬੁਰਾ ਕਰਦਾ ਨਹੀਂ ਹੈ।
ਪਰ ਇੱਥੇ ਤਾਂ ਤਬਾਹੀ ਅੰਕਲ ਮਚੀ ਕਿੰਨੇ ਬੁਰੇ ਤਰੀਕੇ।
ਤਬਾਹੀ ਬੇਸ਼ੱਕ ਮੱਚੀ ਆ, ਪਰ ਮੈਂ ਉਸ ਗੋਡ ਨੂੰ ਮੈਂ ਇਹ ਬੁਰਾ ਕਦੀ ਨਹੀਂ ਕਹਿ ਸਕਦਾ ਕਿ ਅਸੀਂ ਮਾਂ ਪਿਓ ਨੂੰ ਕਦੇ ਬੁਰਾ ਕਹਿ ਨਹੀਂ ਸਕਦੇ, ਕਿਉਂ ਜੇ ਮ- ਇਹ ਜੋ ਸਾਡਾ ਤੇ ਪਰਮਾਤਮਾ ਸਾਡਾ ਪਿਤਾ ਹੈ। ਅੱਜ ਉਹਨਾਂ ਨੇ ਬੁਰਾ ਕੀਤਾ ਤੇ ਭਲਾ ਵੀ ਤਾਂ ਉਹਨਾਂ ਕਰਨਾ। ਜੇ ਉਹਨਾਂ ਕ ਲੱਖੋਂ ਕੱਖ ਕਰ ਦਿੱਤਾ ਤੇ ਕੱਖੋਂ ਲੱਖ ਵੀ ਤਾਂ ਉਹਨਾਂ ਨੇ ਕਰਨਾ ਨਾ। ਇਸ ਚੀਜ਼ ਦੇ ਤੇ ਮੈਂ ਪਰਮਾਤਮਾ ਦੇ ਗਿਲਾ ਤਾਂ ਕਰ ਹੀ ਨਹੀਂ ਸਕਦੇ ਬੰਦੇ ਦੇ।
ਫਿਰ ਵੀ ਹਨਾ ਕਿੱਡੇ ਹੌਸਲੇ ਪੰਜਾਬੀਆਂ ਦੇ ਚੜ੍ਹਦੀ ਕਲਾ ਦੇ ਵਿੱਚ ਹਨਾ, ਉਹੀ ਸੁਨੇਹਾ ਦਿੰਦੇ ਕਿ ਆਪਾਂ ਚੜ੍ਹਦੀ ਕਲਾ 'ਚ।
ਨਹੀਂ ਨਹੀਂ ਨਹੀਂ, ਮੈਂ ਤੇ ਮੈਂ ਕਹਿੰਦਾ ਕਿ ਜੋ ਪੰਜਾਬੀ ਕਹਿ ਦਿੰਦੇ ਆ ਨਾ ਲੰਗਰ ਦੀ ਗੱਲ, ਕਈ ਬੰਦੇ ਕਹਿ ਦਿੰਦੇ ਐਵੇਂ ਲੰਗਰ ਲਾਉਂਦੇ। ਹੁਣ ਆ ਕੇ ਇੱਥੇ ਦੇਖੋ ਲੰਗਰ ਦੀ ਅਹਿਮੀਅਤ ਕੀ ਆ। ਹੁਣ ਆਪਾਂ ਇੱਥੇ ਲੱਗੇ ਆ ਨਾ, ਸਾਡੇ ਕੋਲ ਕੁਛ ਨਹੀਂ ਹੈਗਾ ਖਾਣ ਨੂੰ। ਸਾਡੇ ਤੁਸੀਂ ਅੰਦਰ ਜਾ ਕੇ ਦੇਖੋ, ਨਾ ਤੇ ਦੁੱਧ ਹੈ, ਨਾ ਕੋਈ ਰਾਸ਼ਨ ਬਚਿਆ, ਨਾ ਕੋਈ ਬਿਸਤਰਾ। ਇਹ ਕੌਣ ਕਰ ਰਿਹਾ? ਹਾਂਜੀ, ਇਹ ਸੰਗਤਾਂ ਕਰ ਰਹੀਆਂ ਨੇ। ਇਹ ਪੰਜਾਬ ਦੀ ਜੋ ਕੌਮ ਕਰ ਰਹੀ ਹੈ, ਪੰਜਾਬ ਦੀ ਸੰਗਤ ਕਰ ਰਹੀ ਹੈ, ਤੇ ਕਿਉਂ ਨਾ
ਅੱਜ ਇੱਕ ਇੱਕ ਪ੍ਰਸ਼ਾਦਾ ਫੜਦੇ ਵੀ ਅੰਕਲ ਅੱਥਰੂ ਡਿੱਗਦੇ ਆ ਜੀ ਹਨਾ ਜੀ। ਵੀ ਮਤਲਬ ਇਹ ਕਿੱਡੀ ਜਜ਼ਬਾ ਕਿੱਡਾ ਲੋਕਾਂ ਦੇ ਵਿੱਚ ਹਨਾ, ਵੀ ਕਿੱਥੋਂ ਇਹ ਗੁੜਤੀ ਪ੍ਰਮਾਤਮਾ ਨੇ ਕਿੱਡੀ ਹਨਾ।
ਹੂੰ
ਅੱਜ ਉਹ ਸਾਡੇ ਗੁਰੂ ਪੀਰ ਦਸਵੇਂ ਪਿਤਾ ਹਨਾ, ਜਿਨ੍ਹਾਂ ਨੇ ਚਾਰ ਆਪਣੇ ਹਨਾ ਸਾਹਿਬਜ਼ਾਦੇ ਵਾਰਤੇ।
ਬਿਲਕੁਲ ਬਿਲਕੁਲ ਜੀ, ਉਹਨਾਂ ਦੀਆਂ ਕੁਰਬਾਨੀਆਂ ਤੇ ਕਿਤੇ ਵਾਰੇ ਵਾਰੇ ਜਾਈਏ, ਉਹਨਾਂ ਦਾ ਤਾਂ ਦੁਨੀਆ 'ਤੇ ਨਾ ਉਹਨਾਂ ਵਰਗਾ ਹੋਇਆ ਨਾ- ਨਾ ਹੋ ਸਕਦਾ।
ਦੂਰ ਅੰਦੇਸ਼ੀ ਕਿੱਡੀ ਗੁਰੂਆਂ ਦੀ ਸਾਡੇ ਲਈ ਜੀ।
ਹੂੰ ਇਹ ਜਿਹੜਾ ਵੀਹਾਂ ਰੁਪਈਆਂ ਦਾ ਲੰਗਰ ਲੰਗਰ ਆ, ਉਹ ਚੱਲ ਰਿਹਾ। ਦੁੱਖ ਹੈ ਇਹ ਲੋਕਾਂ ਦੇ, ਵੇਖੋ ਵੇਖੋ ਬੱਚਿਆਂ ਵੱਲ।
ਅੱਜ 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 ਜਿੱਡਾ ਧਰਤੀ ਤੇ ਕਹਿਰ ਡਿੱਗ ਰਿਹਾ, ਲੱਗਦਾ ਕਿ ਬ- ਰੱਬਾ ਦੁਬਾਰਾ ਵਾਪਸ ਆ ਜਾਏ।
ਧੰਨ ਮੈਂ ਕਹਿੰਦਾ ਜੀ, ਜਦੋਂ ਬੰਦੇ ਦੇ ਗੋਡੇ ਲੱਗ ਜਾਂਦੇ ਆ ਨਾ, ਉੱਠਣਾ ਬਹੁਤ ਔਖਾ।
ਬਹੁਤ ਔਖਾ ਹੈ, ਪਰ ਪਰਮਾਤਮਾ ਨੇ ਗੋਡੇ ਲਾਏ ਤੇ ਉਠਾਉਣ ਵਾਲਾ ਵੀ ਉਹੀ ਆ। ਅਸੀਂ ਪਰਮਾਤਮਾ ਨੂੰ ਕਦੇ ਬੁਰਾ ਕਹਿ ਨਹੀਂ ਸਕਦੇ। ਇਹ ਜੋ ਪਰਮਾਤਮਾ ਬੁਰਾ ਕਹਿੰਦਾ ਉਹ ਤੇ ਬੋਲ ਮੈਂ ਉਹਨੂੰ ਇਨਸਾਨ ਸਮਝ ਨਹੀਂ ਸਕਦਾ। ਪਰਮਾਤਮਾ ਤੇ ਪਰਮਾਤਮਾ ਹੀ ਆ।
ਪੰਜਾਬੀ ਰੁਲਦਾ ਕਿਉਂ? ਐਡੀ ਮਿਹਨਤੀ ਕੌਮ ਆ, ਬਾਹਰ ਜਾ ਕੇ ਵੀ ਆਪਣੇ ਕਿੱਡੇ ਕਿੱਡੇ ਤਕੜੇ ਕਾਰੋਬਾਰ ਖੜੇ ਕਰ ਲਏ, ਪਰ ਪੰਜਾਬ ਜਿਹੜਾ ਆ, ਜਿੱਥੋਂ ਪੰਜਾਬ ਦੇ ਜੰਮ ਵਾਲਾ, ਪੰਜਾਬ ਕਿਉਂ ਐਡਾ ਰੁਲ ਰਿਹਾ?
ਹਾਂਜੀ ਹਾਂਜੀ
ਐਡੀ ਕਿਸਮਤ ਮਾੜੀ ਕਿਉਂ?
ਹਾਂਜੀ ਇਹ ਵੇਖੋ ਜੀ, ਸਾਡੀ ਕੁਛ ਬੰਦੇ ਦੀ ਸੋਚਾਂ ਹੁੰਦੀਆਂ ਨੇ ਕਿ ਜੇ ਹਰ ਬੰਦੇ ਦੀ ਜੋ ਜੋ ਸੋਚ ਥਿੰਕਿੰਗ ਅਲੱਗ ਅਲੱਗ ਹੈਗੀ ਆ ਕਈਆਂ ਦੀ। ਹੁਣ ਇਹ ਵੀ ਦੇਖੋ, ਕੋਈ ਅਰਬਪਤੀ ਆ, ਉਹ ਦੋ ਰੁਪਏ ਵੀ ਸੇਵਾ ਨਹੀਂ ਕਰ ਰਿਹਾ। ਇੱਕ ਜਿਹੜਾ ਮੰਗ ਕੇ ਗੁਜ਼ਾਰਾ ਕਰ ਰਿਹਾ, ਉਹ ਵੀ ਸੇਵਾ ਦੇ ਨਾਲ ਨਾਲ ਨਿਭਾ ਰਿਹਾ।
ਮੈਂ ਦੇਖਿਆ ਪਿੰਡਾਂ 'ਚ ਰੋ ਰਸਦ ਲੈ ਕੇ ਆ ਰਹੇ ਨੇ ਇੱਥੇ ਸੰਗਤਾਂ, ਤੇ ਪਿੰਡਾਂ 'ਚ ਕਈ ਲੋਕ ਲੰਗਰ ਲਾ ਰਹੇ ਨੇ ਵੀ ਤੁਸੀਂ ਸਾਡੇ ਰਸਦ ਲੈ ਕੇ ਆਏ ਹੋ ਹਨਾ। ਉਹ ਕਿੱਡੀ ਮਤਲਬ ਚੜ੍ਹਦੀ ਕਲਾ ਵਾਲੀ।
ਹਾਂਜੀ। ਨਹੀਂ, ਮੈਂ ਕਹਿੰਦਾ ਜੀ ਇਹਦੀ ਮੈਨੂੰ ਮੈਂ ਕੱਲ੍ਹ ਵੀ ਆਇਆ ਸੀਗਾ, ਪਰਸੋਂ ਤਾਂ ਨਹੀਂ ਮੈਂ ਆਇਆ, ਕੱਲ੍ਹ ਆਇਆ ਸੀ। ਇੱਥੇ ਮੈਂ ਆਣ ਕੇ ਦੇਖਿਆ ਕਿ ਸੰਗਤ ਇੰਨੀ ਸੇਵਾ ਕਰ ਰਹੀ ਆ ਕਿ ਮੈਂ ਜ਼ਿੰਦਗੀ ਦੇ ਵਿੱਚ ਫਸਟ ਟਾਈਮ ਦੇਖਿਆ ਕਿ ਇੰਨੀ ਮਤਲਬ ਸੰਗਤ ਦਿਲੋਂ ਇੰਨਾ ਮਤਲਬ ਪਾਰ ਲੰਘ ਕੇ, ਪਾਣੀ ਨੂੰ ਡਰ ਕੇ, ਨਹੀਂ ਤਾਂ ਕਈ ਘਰਾਂ ਦੇ ਵਿੱਚ ਬੈਠੇ ਬਾਹਰ ਨਾ ਨਿਕਲਿਓ, ਪਾਣੀ ਰੋੜ ਲਏਗਾ। ਉਹ ਵੀ ਤਾਂ ਕਿਸੇ ਦੇ ਪੁੱਤ ਆ, ਉਹ ਵੀ ਤਾਂ ਕਿਸੇ ਦੇ ਪਿਓ ਨੇ, ਉਹ ਵੀ ਕਿਸੇ ਦੇ ਬੇਟੇ ਨੇ, ਉਹ ਵੀ ਕਿਸੇ ਦੀਆਂ ਬੇਟੀਆਂ ਜਿਹੜੀ ਰੋਟੀ ਪਕਾ ਰਹੀਆਂ ਨੇ ਲੰਗਰ।
ਮਾਪੇ ਆਪ ਤੋਰ ਰਹੇ ਆ ਜੀ, ਮਾਪੇ ਆਪ ਤੋਰ ਰਹੇ ਆ ਜਾ ਕੇ ਸੇਵਾ ਕਰ,
ਹਾਂਜੀ, ਤੋਰਿਆ ਜਾਓ ਸੇਵਾ ਕਰੋ। ਉਹ ਵੀ ਮਾਵਾਂ ਵੀ ਜਾ ਕੇ ਸੇਵਾ ਕਰ ਰਹੀਆਂ ਜੇ ਲੰਗਰ ਪੱਕ ਕੇ ਆ ਰਿਹਾ, ਬਣਾ ਕੇ ਬਣ ਕੇ ਆ ਰਿਹਾ, ਉਹ ਸਾਡੀ ਬੀਬੀਆਂ ਬਣਾ ਰਹੀਆਂ, ਕੋਈ ਭਾਈ ਸਾਹਿਬ ਬਣਾ ਰਹੇ ਨੇ। ਇੰਨੀ ਇੰਨੀ ਦੂਰ ਤੱਕ ਕੋਈ ਭੁੱਖਾ ਨਹੀਂ ਹੈ। ਜੇ ਅੱਜ ਕੋਈ ਕਹਿ ਦੇਣਾ ਕਿ ਇੰਨੀ ਕਹਿਰਤ ਹੋਈ ਤਾਂ ਮੈਂ ਕਹਿਰਤ ਵਿੱਚ ਭੁੱਖਾ ਰਹਿ ਗਿਆ, ਭੁੱਖਾ ਰਹਿ ਗਿਆ, ਕੋਈ ਨਹੀਂ ਕਹਿ ਸਕਦਾ। ਹਾਂ, ਇਹਨਾਂ ਕਹਿ ਤਾ ਕਹਿਰ ਸਾਡਾ ਇਹ ਮਾਰਿਆ ਗਿਆ, ਸਾਡਾ ਡੁੱਬ ਗਿਆ, ਇਹ ਕਹਿ ਸਕਦੇ ਹਾਂ, ਬਟ ਇਹ ਨਹੀਂ ਕੋਈ ਕਹਿ ਸਕਦਾ ਕਿ ਮੈਂ ਮੈਂ ਭੁੱਖ ਨਾਲ ਬੈਠਾ।
ਪਰ ਕਿਤੇ ਨਾ ਕਿਤੇ ਉਹਨਾਂ ਦੇ ਆਉਣ ਦੇ ਨਾਲ ਜੋ ਜ਼ਖਮ ਉਹਨਾਂ ਨੂੰ ਮੱਲਮ ਥੋੜਾ ਜ਼ਰੂਰ ਲੱਗ ਜਾਂਦਾ।
ਹਾਂ, ਲੱਗਦਾ ਲੱਗਦਾ ਉਹ ਤਾਂ ਲੱਗਦਾ ਹੀ ਹੈ ਜੀ। ਵੇਖੋ ਜੀ, ਕੋਈ ਵੀ ਕਿਸੇ ਦੀ, ਹੁਣ ਤੁਸੀਂ ਮੇਰੇ ਨਾਲ ਸੁਣਿਆ ਮੇਰੀ ਗੱਲ, ਮੇਰੇ ਨਾਲ ਤੁਸੀਂ ਜੋ ਕਨਵਰਸੇਸ਼ਨ ਕੀਤੀ ਆ, ਅਤੇ ਮੈਂ ਵੀ ਉਹਦੇ ਵਿੱਚ ਤੁਹਾਡੇ ਨਾਲ ਰੋ ਕੇ ਦਿਖਾਇਆ ਹੀ ਆ।
ਬਿਲਕੁਲ, ਥੋੜਾ ਹਲਕਾ ਹੋਏ ਤੁਸੀਂ ਵੀ ਕਿਤੇ ਨਾ ਕਿਤੇ ਹਨਾ।
ਹਾਂਜੀ, ਬਿਲਕੁਲ ਬਾਈ ਜੀ, ਸਾਡਾ ਦੁੱਖ ਤੁਸੀਂ ਵੀ ਤਾਂ ਕੋਈ ਤੇ ਬੇਟੇ ਜੇ, ਤੁਸੀਂ ਵੀ ਤਾਂ ਇੱਥੇ ਪਾਰ ਕਰਕੇ ਆਏ, ਤੁਸੀਂ ਸਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਜੇ, ਦੁੱਖ ਸਾਂਝਾ ਕਰ ਰਹੇ ਜੇ।
ਚਲੋ ਆਪਾਂ ਵੀ ਅਪੀਲ, ਹਾਂ ਬਿਲਕੁਲ ਨਹੀਂ। ਮੈਂ ਤਾਂ ਤੁਹਾਡਾ ਮੈਂ ਤਾਂ ਇਹ ਹੈਰਾਨ ਆ, ਮੈਂ ਜਦੋਂ ਚਲੋ ਹੁਣ ਬਾਈ ਹੋਣਾ ਉਹਦੇ ਕੋਲ ਜਾਊਂਗਾ, ਉਹ ਮੁੰਡੇ ਕੋਲ, ਕਿਉਂਕਿ ਜਦੋਂ ਮੈਂ ਲੰਘ ਰਿਹਾ ਇੱਥੇ ਨਾ, ਤੁਸੀਂ ਕਹਿੰਦੇ ਘਰੇ ਨਾ ਦੁੱਧ ਆ ਨਾ ਪਾਣੀ ਆ ਨਾ ਕੁਝ ਵੀ ਨਹੀਂ ਹੈਗਾ, ਤੇ ਉਹ ਨਿੱਕਾ ਮੁੰਡਾ ਆ, ਉਹਨੂੰ ਇੰਨੀ ਆਪਾਂ ਕਹਿੰਦੇ ਵੀ ਜਵਾਕਾਂ ਨੂੰ ਤਾਂ ਇੰਨਾ ਪਤਾ ਨਹੀਂ ਹੁੰਦਾ, ਪਰ ਫਿਰ ਵੀ ਉਹ ਪਾਣੀ ਪੁੱਛ ਰਿਹਾ ਜੀ, ਮੈਨੂੰ ਸੁਲਿਆ ਮਾਰ ਰਿਹਾ ਜੀ ਨਾ, ਕਿੱਡੀ ਵੱਡੀ ਗੱਲ ਆ ਜੀ।
ਹਾਂਜੀ ਹਾਂਜੀ, ਬਿਲਕੁਲ ਸੁਲਾ ਮਾਰੇ ਅੱਜ ਅੱਜ। ਹਾਂਜੀ, ਬਿਲਕੁਲ ਬਿਲਕੁਲ ਜੀ, ਉਹ ਸਾਡਾ ਫਰਜ਼ ਬਣਦਾ ਕਿਉਂਕਿ ਸਾਨੂੰ ਸਿੱਖਿਆ ਮਿਲੀ ਹੈ, ਗੁਰੂਆਂ ਨੇ ਸਿੱਖਿਆ ਦਿੱਤੀ ਹੈ।
ਅੱਗੇ ਜਵਾਕਾਂ ਨੂੰ ਵੀ ਇਹੀ ਸਿੱਖਿਆ ਦੇ ਰਹੇ ਹੋ।
ਹਾਂ, ਬਿਲਕੁਲ ਸਿੱਖਿਆ ਹੋਣੀ ਚਾਹੀਦੀ ਹੈ। ਹਰ ਮਾਂ ਪਿਓ ਦਾ ਫਰਜ਼ ਬਣਦਾ ਹੈ ਕਿ ਬੱਚਿਆਂ ਨੂੰ ਸਿੱਖਿਆ ਦੇਣੀ। ਕੋਈ ਰਾਹੀ ਜਾ ਰਿਹਾ, ਕੋਈ ਦੁਖੀ ਆ, ਉਹਦਾ ਦੁੱਖ ਦੇ ਨਾਲ ਦੁੱਖ ਸਾਂਝਾ ਕਰਨਾ, ਇਹ ਤਾਂ ਜੀ ਸਾਡਾ ਫਰਜ਼ ਬਣਦਾ ਵਾ। ਇਹ ਸਾਡੇ ਗੁਰੂਆਂ ਨੇ ਦੱਸਿਆ ਕਿ ਆਪਣਾ ਜਾਨ ਵੀ ਵਾਰ ਦਿਓ, ਪਰ ਚੰਗਾ ਕੰਮ ਕਰੋ, ਨੇਕ ਕੰਮ ਕਰੋ, ਜਿਹਦੇ ਨਾਲ ਸਾਡੇ ਗੁਰੂਆਂ ਦੀ ਵੀ ਇੱਜ਼ਤ ਰਹੇ, ਸਾਡੇ ਮਾਂ ਪਿਓ ਨੂੰ ਕੋਈ ਕਹੇ ਕਿ ਚੰਗੇ ਮਾਂ ਪਿਓ ਦੇ ਬੱਚੇ ਨੇ ਅਤੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ ਚਾਹੀਦਾ। ਮੈਂ ਤਾਂ ਇਹੀ ਕਹਿ ਸਕਦਾ ਜੀ।
ਕੀ ਨਾਮ ਆ ਬਾਈ ਤੁਹਾਡਾ?
ਮੇਰਾ ਨਾਮ ਤਾਜਵੀਰ ਸਿੰਘ ਜੀ।
ਅੱਛਾ, ਅੰਕਲ ਹੁਣੀ ਕਹਿੰਦੇ ਕਿ ਘਰੇ ਕੁਛ ਹੈ ਨਹੀਂ, ਤੁਸੀਂ ਫਿਰ ਵੀ ਪਾਣੀ ਦੀ ਸੁਲਿਆ ਮਾਰ ਰਹੇ ਹੋ, ਤੁਹਾਡੇ ਘਰੇ ਐਡੀ ਵੱਡੀ ਮੁਸੀਬਤ ਆਈ ਹੋਈ ਹੈ। ਮਤਲਬ ਕਿ ਕੀ ਕਿਵੇਂ, ਮਤਲਬ ਕਿ ਕੀ ਸੋਚ ਰਹੇ ਨੇ, ਉਮਰ ਵੀ ਤੁਹਾਡੀ ਥੋੜੀ ਜਿਹੀ ਹੈ।
ਉਹ ਤਾਂ ਹੈ, ਜੋ ਸਾਨੂੰ ਮਾਂ ਪਿਓ ਨੇ ਸਿਖਾਇਆ ਫਿਰ ਅਗਾਂਹ ਉਹੀ ਉਹੀ ਮਾਂ ਪਿਓ ਦੇ ਪੈਰਾਂ ਪਿੱਛੇ ਆ। ਮੇਰੀ ਭੂਆ ਜੀ ਦਾ ਘਰ ਆ, ਸਾਡਾ ਪਿੰਡ ਵੈਸੇ ਅਜਨਾਲਾ। ਆਪਾਂ ਸਾਨੂੰ ਪਤਾ ਲੱਗਾ ਵੀ ਇੰਨਾ ਇੱਥੇ ਕਹਿਰ।
ਕੀ ਕੀ ਕਹਿੰਦੇ ਹੁੰਦੇ ਮਾਪਿਓ, ਕੀ ਸਿਖਾਉਂਦੇ ਆ ਜੀ?
ਕਹਿੰਦੇ ਵੀ ਜੇ ਕੋਈ ਘਰੇ ਭਾਵੇਂ ਜਾਣਦਾ ਹੋਵੇ ਭਾਵੇਂ ਨਹੀਂ ਜਾਣਦਾ ਹੋਵੇ, ਉਹਨੂੰ ਪਾਣੀ ਪਾਣੀ ਪੁੱਛਣਾ ਪੁੱਛਣਾ ਪਾਣੀ ਪੁੱਛਣਾ, ਚਾਹ ਪੁੱਛਣੀ, ਬਾਕੀ ਉਹਦੀ ਮਰਜ਼ੀ ਵੀ ਉਹ ਛਕੇ ਨਾ ਛਕੇ, ਸਾਡਾ ਬਸ ਫਰਜ਼ ਪੁੱਛਣਾ। ਤੇ ਆਹ ਨਹੀਂ ਵੀ ਜੇ ਕੋਈ ਘਰੇ ਆ ਗਿਆ ਤਾਂ ਮੱਥੇ 'ਤੇ ਵੱਟ ਪਾ ਲੈਣੇ ਵੀ ਕਿਉਂ ਆ ਗਿਆ। ਆ ਜਾਓ ਅੱਗੇ, ਆ ਜਾਓ ਉੱਤੇ।
ਜੀ ਬਿਲਕੁਲ, ਤਾਂ ਮੁਸ਼ਕਲ ਵੀ ਕਾਫੀ ਬਈ ਤੁਹਾਡੇ ਘਰ ਦੇ ਵਿੱਚ ਹੈਗੀ ਹੈ ਕਾਫੀ ਜ਼ਿਆਦਾ। ਦੇਖੋ ਨਾ ਕਿੰਨਾ ਜ਼ਿਆਦਾ ਆਹ ਜਿਹੜੀ ਮਿੱਟੀ ਭਰੀ ਹੋਈ ਹੈ, ਤੁਸੀਂ ਇਹਦੇ ਵਿੱਚ ਲੱਗੇ ਹੋਏ ਆ ਨਾ, ਤੇ ਲੱਗਦਾ ਕਿ ਹੁਣ ਇੱਕ ਦੂਜੇ ਦੀ ਮਦਦ ਦੇ ਨਾਲ ਹੀ ਇਹ ਸਾਰਾ ਕੁਝ ਸੈੱਟ ਕੀਤਾ ਜਾ ਸਕਦਾ।
ਹਾਂਜੀ, ਹੁਣ ਸਾਡਾ ਪਿੰਡ ਤਾਂ ਵੈਸੇ ਇੱਥੋਂ ਤੀਹ ਕਿਲੋਮੀਟਰ ਦੂਰ ਆ, ਪਰ ਆਪਾਂ ਫਿਰ ਵੀ ਇੱਥੇ ਸੇਵਾ ਕਰਨ ਆਏ ਆ। ਆ ਮੇਰੀ ਭੂਆ ਜੀ ਦਾ ਪੋਤਰਾ ਤੇ ਆ ਇਹਨਾਂ ਦੇ ਵੀ ਪਿੱਛੇ ਸ਼ੈੱਡ ਵਾ ਗਾਈਆਂ ਦਾ, ਤੇ ਆ ਇੱਧਰ ਇਹਨਾਂ ਦਾ ਅਚਾਰ ਆ, ਤੇ ਅਚਾਰ ਕਰਕੇ ਇਹਨਾਂ ਦੇ ਘਰ ਬਚ ਗਿਆ, ਨਹੀਂ ਤਾਂ ਇਹਨਾਂ ਦਾ ਘਰ ਸਾਰਾ ਵੀ ਜਿੱਦਾਂ ਉਹਦਾ ਨੁਕਸਾਨ ਹੋਇਆ ਇੱਦਾਂ ਇਹਨਾਂ ਦਾ ਵੀ ਨੁਕਸਾਨ ਹੋ ਜਾਣਾ ਹੈ। ਤੇ ਵੀ ਮੇਰੀ ਆ ਤੁਹਾਡੇ ਚੈਨਲ ਰਾਹੀਂ ਇਹੀ ਬੇਨਤੀ ਵੀ ਜਿੱਥੋਂ ਤੱਕ ਆਵਾਜ਼ ਆਉਂਦੀ ਆ ਵੀ ਗਾਈਆਂ ਦਾ ਇਹਨਾਂ ਦਾ ਫਾਰਮ ਤੇ ਅਚਾਰ ਦੀ ਸੇਵਾ ਜੇ ਹੋ ਸਕਦੀ ਤੇ ਅਚਾਰ ਦੀ ਸੇਵਾ ਇੱਥੋਂ ਤੱਕ ਪਹੁੰਚਾ ਦਿਓ, ਕਿਉਂਕਿ ਅਚਾਰ ਦੀ ਤੂੜੀ ਕੱਲ੍ਹ ਵੀਰ ਆਏ ਸੀ, ਵੀਰ ਤੂੜੀ ਲਾ ਗਏ। ਅਚਾਰ ਵੀ ਜ਼ਰੂਰੀ ਆ, ਬਾਕੀ ਸੇਵਾ ਅਸੀਂ ਕਰ ਲੈਣੀ ਆ। ਮਹੀਨੇ ਇਹ ਹਫ਼ਤੇ ਕੁ ਦਾ ਕੰਮ ਆ। ਅੰਦਰ ਪਾਣੀ ਦੀ ਬਹੁਤ ਕਮੀ ਆ ਰਹੀ, ਪਰ ਫਿਰ ਵੀ ਜਨਰੇਟਰ ਲਾ ਲਾ ਕੇ ਸਫਾਈਆਂ ਕਰ ਰਹੇ ਆ।
ਅੱਛਾ, ਦੁੱਖ ਨਹੀਂ ਹੁੰਦਾ ਬਈ ਤੁਹਾਡੀ ਉਮਰ ਵੀ ਥੋੜ੍ਹੀ ਜਿਹੀ ਹੋਵੇ, ਕਿਹੋ ਜਿਹੀ ਸਥਿਤੀ 'ਚੋਂ ਆਪਾਂ ਲੰਘ ਰਹੇ ਹਾਂ, ਕੀ ਹਾਲਤ ਜਿਹੜੀ ਆ ਹੋ ਰਹੀ ਹੈ ਇੱਥੇ ਦੇ ਲੋਕਾਂ ਦੀ?
ਦੁੱਖ ਤਾਂ ਬਾਈ ਹੁੰਦਾ ਜਿੱਦਾਂ ਵੀ ਸਾਡੇ ਪੜਦਾਦਿਆਂ ਸੰਤਾਲੀ ਹੰਢਾਈ ਹੈ ਨਾ, ਤੇ ਸਾਡੇ ਭਰਾਵਾਂ ਸਾਡੇ ਵੀ ਪਿਓਆਂ ਨੇ ਚੁਰਾਸੀ ਕਢਾਈ, ਤੇ ਜਿਹੜੇ ਸਾਡੇ ਵੀ ਜਿਹੜੇ ਸਾਡੇ ਵੱਡੇ ਭਰਾ ਉਹਨਾਂ ਨੇ ਅਠਾਸੀ ਦਾ ਹੜ੍ਹ ਵੇਖਿਆ, ਤੇ ਹੁਣ ਆਪਾਂ ਨੂੰ ਪੰਜੀ ਦਾ ਇਹੋ ਜਿਹਾ ਕਹਿਰ ਵੇਖਣਾ ਪੈ ਰਿਹਾ ਜੋ ਆਪਾਂ ਕਦੀ ਸੋਚਿਆ ਵੀ ਨਹੀਂ ਵੀ ਇੱਦਾਂ ਦਾ ਸਾਨੂੰ ਦੇਖਣਾ ਪਊਗਾ।
ਇੰਨੀਆਂ ਗੱਲਾਂ ਬਈ ਤੁਹਾਨੂੰ ਦੱਸਦਾ ਕੌਣ ਆ? ਉਮਰ ਕਿੰਨੀ ਆ ਤੁਹਾਡੀ?
ਮੇਰੇ ਵੀਰ ਸੋਲਾਂ ਸਾਲ।
ਇੰਨੀਆਂ ਗੱਲਾਂ ਤੁਹਾਨੂੰ ਦੱਸਦਾ ਕੌਣ ਆ, ਕਿੱਥੋਂ ਸਿੱਖਦੇ ਹੋ?
ਦੱਸਦੇ ਵੀ ਬਸ ਪਾਪਾ ਹੁਣੀ ਦੱਸਦੇ ਵੀ ਆਪਾਂ ਸਾਡਾ ਟਾਈਮ ਇੱਦਾਂ, ਮੇਰੇ ਪਾਪਾ ਵੀ ਬੀ ਐਸ ਐਫ ਰਿਟਾਇਰ ਹੋਏ ਆ, ਅੰਕਲ ਵੀ ਬੀ ਐਸ ਐਫ 'ਚੋਂ ਰਿਟਾਇਰ, ਸਾਰਾ ਇਹਨਾਂ ਦੇ ਪੈਰਾਂ ਪਿੱਛੇ ਹੀ ਆ। ਦੱਸੀ ਜਾਂਦੇ ਹਨ ਵੀ ਇੱਦਾਂ ਆਪਾਂ ਸਮੇਂ ਵੇਖੇ ਆ। ਬੜਾ ਔਖਾ ਗਰੀਬ ਘਰੋਂ ਉੱਠਣਾ, ਇਹਨਾਂ ਦਾ ਗਰੀਬ ਘਰੋਂ ਉੱਠ ਕੇ ਇੰਨਾ ਘਰ ਪਾਉਣਾ ਤੇ ਬਾਅਦ 'ਚ ਪੈਲੀ ਇੰਨੀ ਬਣਾਉਣੀ ਤੇ ਬਾਅਦ 'ਚ ਐਂਡ 'ਤੇ ਆਣ ਕੇ ਫਸਲ ਮਾਰੀ ਜਾਣੀ, ਬਹੁਤ ਦੁੱਖ ਲੱਗਦਾ ਪਰ।
ਸੋ ਇਹ ਬਾਈ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ। ਦੇਖੋ ਛੋਟੀ ਜਿਹੀ ਉਮਰ ਹੈ, ਗੱਲਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਡੀਆਂ ਉੱਚੀਆਂ ਨੇ। ਜਿੱਦਾਂ ਕਹਿੰਦੇ ਨੇ ਵੀ ਜੰਮਦਿਆਂ ਦੇ ਢਿੱਡ ਵਿੱਚ ਜਿਹੜੀ ਆ ਉਹ ਦਾੜੀ ਹੁੰਦੀ ਹੈ ਕਈਆਂ ਦੇ, ਸੋ ਉਸੇ ਤਰੀਕੇ ਦੇ ਨਾਲ ਇਸ ਵੀਰ ਨੂੰ ਕਾਫੀ ਨੌਲੇਜ ਹੈ, ਕਿਉਂਕਿ ਮਾਪਿਆਂ ਨੇ ਪਰਵਰਿਸ਼ ਉਸ ਤਰੀਕੇ ਦੇ ਨਾਲ ਕੀਤੀ। ਅਸੀਂ ਲੰਘ ਰਹੇ ਸੀ, ਸਾਨੂੰ ਇਹਨਾਂ ਨੇ ਪਾਣੀ ਦੀ ਸੁਲਿਆ ਮਾਰੀ। ਹਾਲਾਂਕਿ ਘਰ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ, ਘਰ ਦੇ ਹਾਲਾਤ ਕਿੰਨੇ ਮਾੜੇ, ਪਰ ਪਾਣੀ ਦੀ ਸੁਲਿਆ ਮਾਰ ਰਹੇ ਨੇ ਬਾਈ ਹੁਣੀ। ਸੋ ਇਹੀ ਹੈ ਪੰਜਾਬੀਆਂ ਦੀ ਚੜ੍ਹਦੀ ਕਲਾ, ਇਹੀ ਗੁੜਤੀ ਹੈ ਜਿਹੜੇ ਗੁਰੂਆਂ ਨੇ ਦਿੱਤੀ ਹੋਈ ਹੈ ਤੇ ਜਿਹੜੇ ਕਈ ਸਦੀਆਂ ਤੋਂ, ਕਈ ਸੌ ਸਾਲਾਂ ਤੋਂ ਲਗਾਤਾਰ ਚੱਲਦੀ ਆ ਰਹੀ ਹੈ ਤੇ ਕਦੇ ਵੀ ਨਾ ਖਤਮ ਹੋਣੀ ਹੈ ਤੇ ਨਾ ਕਦੇ ਖਤਮ ਹੋਣ ਵਾਲੀ ਹੈ।